ਮੋਹੇ ਲਾਗੇ ਵਰਿੰਦਾਵਨ ਨੀਕੋ। ਮੀਰਾ ਬਾਈ ਦੀ ਰਚਨਾ ਹੈ ਆਲੀ, ਮੋਹੇ ਲਾਗੇ ਵਰਿੰਦਾਵਨ ਨੀਕੋ, ਘਰ ਘਰ ਤੁਲਸੀ ਠਾਕੁਰ ਪੂਜਾ, ਦਰਸ਼ਨ ਗੋਵਿੰਦ ਜੀ ਕੋ। ਵਰਿੰਦਾਵਨ ਦੀ ਧਰਤੀ ਵਿੱਚ, ਬ੍ਰਿਜ ਦੀ ਮਿੱਟੀ ਵਿੱਚ ਕੁਝ ਅਜਿਹੀ ਕਸ਼ਿਸ਼, ਕੁਝ ਅਜਿਹੀ ਖਿੱਚ ਹੈ ਜੋ ਤਫਰੀਹ ਕਰਨ ਆਏ ਵਿਅਕਤੀ ਨੂੰ ਵੀ ਸਦਾ ਲਈ ਆਪਣਾ ਬਣਾ ਲੈਂਦੀ ਹੈ। ਗੱਲ ਵਰਿੰਦਾਵਨ ਦੀ ਯਾਤਰਾ ਦੀ ਕਰਨੀ ਹੈ, ਕਿਵੇਂ ਗਏ, ਕਿਵੇਂ ਸਬੱਬ ਬਣਿਆ, ਇਸ ਦੀ ਬਾਤ ਪਾਉਣ ਤੋਂ ਪਹਿਲਾਂ ਦੱਸਦਾ ਜਾਵਾਂ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Baat Punjab Di। ਆਓ ਹੁਣ ਗੱਲ ਕਰੀਏ ਤਾਜ਼ਾ ਵਰਿੰਦਾਵਨ ਫੇਰੀ ਦੀ। ਇਹ ਸਬੱਬ ਬਣਾਇਆ ਬਹੁਤ ਹੀ ਧਾਰਮਿਕ ਬਿਰਤੀ ਦੇ ਮਾਲਕ, ਦਇਆਵਾਨ ਤੇ ਦਿਆਲੂ ਤਬੀਅਤ ਵਾਲੇ ਸਾਡੇ ਅਜ਼ੀਜ਼ ਜੋਤੀ ਪ੍ਰਕਾਸ਼ ਹੈਪੀ ਨੇ। ਉਸ ਦਾ ਨਾਂ ਹੀ ਹੈਪੀ ਨਹੀਂ ਹੈ, ਉਹ ਸੱਚੀ ਮੁੱਚੀ ਖੁਸ਼ ਦਿਲ ਹੈ ਤੇ ਛੋਟੀਆਂ ਛੋਟੀਆਂ ਖੁਸ਼ੀਆਂ ਨੂੰ ਦੂਣ ਸਵਾਏ ਕਿਵੇਂ ਕਰਨਾ ਹੈ, ਇਹ ਉਸ ਨੂੰ ਚੰਗੀ ਤਰ੍ਹਾਂ ਆਉਂਦਾ ਹੈ। ਉਹ ਪੂਰੀ ਬੱਸ ਭਰ ਕੇ ਵਰਿੰਦਾਵਨ ਲਿਜਾ ਰਿਹਾ ਹੈ। ਇਸ ਬੱਸ ਵਿੱਚ ਉਸ ਦੇ ਭਰਾ, ਭੈਣਾਂ, ਦੋਸਤ, ਮਿੱਤਰ ਅਤੇ ਰਿਸ਼ਤੇਦਾਰ ਹਨ, ਪਰ ਉਹ ਆਪਣੇ ਸਭ ਤੋਂ ਨੇੜੇ ਦੇ ਰਿਸ਼ਤੇਦਾਰ ਨੂੰ ਮਿਲਣ ਵਰਿੰਦਾਵਨ ਜਾ ਰਿਹਾ ਹੈ। ਉਹ ਕੌਣ ਹੈ? ਖੁਦ ਕ੍ਰਿਸ਼ਨ ਕਨ੍ਹਈਆ, ਜਿਸ ਦੇ ਅੱਗੇ ਦੁਨੀਆ ਦੇ ਸਭ ਰਿਸ਼ਤੇ ਨਾਤੇ ਫਿੱਕੇ ਹਨ, ਬਲਕਿ ਝੂਠੇ ਹਨ। ਜੋਤੀ ਪ੍ਰਕਾਸ਼ ਨੇ ਕੇਵਲ ਬੱਸ ਹੀ ਨਹੀਂ ਕੀਤੀ, ਬਲਕਿ ਇਸ ਬੱਸ ਵਿੱਚ ਹਲਵਾਈ ਬਿਠਾਇਆ, ਤਿੰਨ ਚਾਰ ਦਿਨਾਂ ਦਾ ਰਾਸ਼ਨ ਰੱਖਿਆ, ਇੱਕ ਗਾਉਣ ਵਜਾਉਣ ਵਾਲੀ ਪਾਰਟੀ ਕੀਤੀ। ਇਸ ਪਾਰਟੀ ਨੇ ਬੱਸ ਵਿੱਚ ਵੀ ਧਾਰਮਿਕ ਭਜਨ ਬੰਦਗੀ ਕਰਕੇ ਖੂਬ ਰੰਗ ਬੰਨ੍ਹਿਆ ਅਤੇ ਵਰਿੰਦਾਵਨ ਪੁੱਜ ਕੇ ਉੱਥੋਂ ਦੇ ਸਾਡੇ ਰੈਣ ਬਸੇਰੇ ਗੋਕਰਨ ਧਾਮ ਪੁੱਜ ਕੇ ਵੀ ਖੂਬ ਰੌਣਕਾਂ ਲਾਈਆਂ। ਮੈਂ ਉਚੇਚਾ ਜੋਤੀ ਪ੍ਰਕਾਸ਼ ਨੂੰ ਪੁੱਛਿਆ ਕਿ ਇਸ ਯਾਤਰਾ ਦਾ ਸਬੱਬ ਕਿਵੇਂ ਬਣਿਆ, ਤਾਂ ਉਸਨੇ ਦੱਸਿਆ ਕਿ ਕਈ ਸਾਲ ਪਹਿਲਾਂ ਅੱਜ ਦੇ ਦਿਨ ਅਸੀਂ ਭਗਵਾਨ ਕ੍ਰਿਸ਼ਨ ਦੇ ਬਾਲ ਸਰੂਪ ਯਾਨੀ ਲੱਡੂ ਗੋਪਾਲ ਨੂੰ ਆਪਣੇ ਘਰ ਲੈ ਕੇ ਆਏ ਸੀ। ਇਤਫਾਕ ਨਾਲ ਉਸ ਦਿਨ ਮੇਰੀ ਸ਼ਈ ਸ਼ਰੀਕੇ ਹਯਾਤ ਯਾਨੀ ਧਰਮ ਪਤਨੀ ਵੰਦਨਾ ਸ਼ਰਮਾ ਦਾ ਜਨਮ ਦਿਨ ਵੀ ਸੀ, ਪਰ ਉਸੇ ਦਿਨ ਤੋਂ ਹੁਣ ਅਸੀਂ ਇਸ ਦਿਨ ਨੂੰ ਕਨ੍ਹਈਆ ਜੀ ਦਾ ਜਨਮ ਦਿਨ ਸਮਝ ਕੇ ਮਨਾਉਂਦੇ ਹਾਂ, ਨਾ ਕਿ ਵੰਦਨਾ ਦਾ। ਹਰ ਸਾਲ ਅਸੀਂ ਆਪਣੇ ਗ੍ਰਹਿ ਕਪੂਰਥਲਾ ਵਿਖੇ ਲੱਡੂ ਗੋਪਾਲ ਜੀ ਦਾ ਇਹ ਜਨਮ ਦਿਨ ਮਨਾਉਂਦੇ ਹਾਂ, ਕਿਉਂਕਿ ਇਸ ਦਿਨ ਇਹ ਸਾਡੇ ਘਰ ਆਏ ਸੀ। ਪਰੰਤੂ ਇਸ ਵਾਰ ਸਾਡੇ ਮਨ ਵਿੱਚ ਆਇਆ ਕਿ ਕਿਉਂ ਨਾ ਕਨ੍ਹਈਆ ਜੀ ਦਾ ਜਨਮ ਦਿਨ ਕਨ੍ਹਈਆ ਜੀ ਦੀ ਧਰਤੀ ਉੱਪਰ ਜਾ ਕੇ ਹੀ ਮਨਾਇਆ ਜਾਵੇ। ਇਸ ਮੌਕੇ 'ਤੇ ਬਕਾਇਦਾ ਕੇਕ ਕੱਟਿਆ ਗਿਆ। ਮੈਂ ਗੱਲ ਵਰਿੰਦਾਵਨ ਦੀ ਕਰ ਰਿਹਾ ਹੁਣ। ਇਸ ਮੌਕੇ 'ਤੇ ਬਕਾਇਦਾ ਕੇਕ ਕੱਟਿਆ ਗਿਆ, ਉਹ ਵੀ ਤਿਲਾਂ ਦਾ ਤੇ ਖੋਏ ਦਾ। ਸਭ ਨੇ ਇਸ ਨਿਰਾਲੇ ਜਨਮ ਦਿਨ ਦੇ ਸਮਾਰੋਹ ਦਾ ਆਨੰਦ ਮਾਣਿਆ। ਕੇਕ ਕੱਟਣ ਦੀ ਰਸਮ ਸਮੇਂ ਵੰਦਨਾ ਸ਼ਰਮਾ ਦੇ ਹੱਥ ਵਿੱਚ ਲੱਡੂ ਗੋਪਾਲ ਜੀ ਸੁਸ਼ੋਭਿਤ ਸਨ, ਜਦਕਿ ਕੇਕ ਕੱਟਣ ਦੀ ਰਸਮ ਕੰਚਨ ਸ਼ਰਮਾ ਨੇ ਅਦਾ ਕੀਤੀ। ਸਾਰੇ ਪ੍ਰਬੰਧਾਂ ਵਿੱਚ ਜੋਤੀ ਪ੍ਰਕਾਸ਼ ਦਾ ਵੱਡਾ ਪੁੱਤ ਕਰਨ ਸ਼ਰਮਾ ਪਰਛਾਵੇਂ ਵਾਂਗ ਆਪਣੇ ਪਿਓ ਦੇ ਨਾਲ ਨਾਲ ਹਾਜ਼ਰ ਸੀ। ਇੱਥੋਂ ਤੱਕ ਕਿ ਗੋਕਰਨ ਧਾਮ ਦੇ ਮੈਨੇਜਰ ਹੇਮਰਾਜ ਲੂਥਰਾ ਨੇ ਵੀ ਗਾ ਕੇ ਹਾਜ਼ਰੀ ਲਵਾਈ। ਲਗਭਗ ਤਿੰਨ ਦਿਨ ਦੇ ਪੜਾਅ ਤੋਂ ਬਾਅਦ ਸਾਰੀ ਸੰਗਤ ਨੇ ਮੋੜੇ ਪਾ ਲਏ ਤੇ ਵਾਪਸੀ ਸਮੇਂ ਗੋਵਰਧਨ ਪਰਬਤ ਦੀ ਪਰਿਕਰਮਾ ਕਰਕੇ ਰਾਧਾ ਰਾਣੀ ਦੇ ਪਿੰਡ ਬਰਸਾਨੇ ਵਿਖੇ ਰਾਧਾ ਰਾਣੀ ਦੇ ਮੰਦਿਰ ਦੇ ਦਰਸ਼ਨ ਕੀਤੇ। ਇੱਥੇ ਬੇਬਹਾ ਭੀੜ ਭੜੱਕਾ ਸੀ, ਸਭ ਨੇ ਧੱਕਮ ਧੱਕੇ ਵਿੱਚ ਹੀ ਦਰਸ਼ਨ ਕੀਤੇ। ਵਾਪਸੀ ਸਮੇਂ ਸਭ ਦੀਆਂ ਅੱਖਾਂ ਵਿੱਚ ਇਸ ਧਾਰਮਿਕ ਯਾਤਰਾ ਦੇ ਨਜ਼ਾਰੇ ਦੇ ਵੱਖ-ਵੱਖ ਦ੍ਰਿਸ਼ ਕੈਦ ਸਨ, ਜਿਨ੍ਹਾਂ ਨੂੰ ਕੋਈ ਵੀ ਭੁਲਾਉਣਾ ਨਹੀਂ ਸੀ ਚਾਹੁੰਦਾ। ਆਓ ਕੁਝ ਨਜ਼ਾਰੇ ਦੇਖ ਹੀ ਲੈਂਦੇ ਹਾਂ।
ਪ੍ਰੇਮਾਨੰਦ ਦੀ ਗਲੀ 'ਚ, ਰਾਧੇ ਰਾਧੇ। ਪ੍ਰੇਮਾਨੰਦ ਦੀ ਗਲੀ 'ਚ, ਰਾਧੇ ਰਾਧੇ। ਰਾਧੇ ਰਾਧੇ। ਸ਼ਾਮ ਮਿਲਾ ਦੇ, ਰਾਧੇ ਰਾਧੇ। ਸ਼ਾਮ ਮਿਲਾ ਦੇ, ਸ਼ਾਮ ਮਿਲਾ ਦੇ, ਰਾਧੇ ਰਾਧੇ। ਕੁੰਜ ਗਲੀ ਮੇਂ, ਰਾਧੇ ਰਾਧੇ। ਵਰਿੰਦਾਵਨ ਮੇਂ, ਰਾਧੇ ਰਾਧੇ। ਬਰਸਾਨੇ ਮੇਂ, ਰਾਧੇ ਰਾਧੇ। ਰਾਧੇ ਰਾਧੇ। ਸ਼ਾਮ ਮਿਲਾ ਦੇ, ਰਾਧੇ ਰਾਧੇ। ਸ਼ਾਮ ਮਿਲਾ ਦੇ, ਰਾਧੇ ਰਾਧੇ। ਸ਼ਾਮ ਮਿਲਾ।
ਤੁਹਾਡਾ ਜਿਹੜਾ ਪ੍ਰੇਮਾਨੰਦ ਜੀ ਨੂੰ ਸੁਣਨਾ, ਉਹਨਾਂ ਦੇ ਦਰਸ਼ਨ ਕਰਨੇ ਤੇ ਤੁਸੀਂ ਆਪਣਾ ਜਿੰਨਾ ਵੀ ਮਨ 'ਚ ਸੋਚ ਕੇ ਆਏ, ਕੋਈ ਤੁਹਾਡੇ ਮਨ ਦੇ ਵਿੱਚ ਸ਼ਰਧਾ, ਮਨੋਕਾਮਨਾ, ਉਹ ਤੁਹਾਡੀ ਜ਼ਰੂਰ ਪੂਰੀ ਹੋਵੇ।
वो साथी हमारा वो कौन बनेगा, हो तुम ना सुनोगे तो कौन सुनेगा, हो तुम ना सुनोगे तो कौन सुनेगा।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ।
ਤੁਹਾਡਾ ਜਿਹੜਾ ਪ੍ਰੇਮਾਨੰਦ ਜੀ ਨੂੰ ਸੁਣਨਾ, ਉਹਨਾਂ ਦੇ ਦਰਸ਼ਨ ਕਰਨੇ ਤੇ ਤੁਸੀਂ ਆਪਣਾ ਜਿੰਨਾ ਵੀ ਮਨ 'ਚ ਸੋਚ ਕੇ ਆਏ, ਕੋਈ ਤੁਹਾਡੇ ਮਨ ਦੇ ਵਿੱਚ ਸ਼ਰਧਾ, ਮਨੋਕਾਮਨਾ, ਉਹ ਤੁਹਾਡੀ ਜ਼ਰੂਰ ਪੂਰੀ ਹੋਵੇ।
वो साथी हमारा वो कौन बनेगा, हो तुम ना सुनोगे तो कौन सुनेगा, हो तुम ना सुनोगे तो कौन सुनेगा।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ।
ਗੱਲ ਮੇਰੀ ਤੂੰ ਸੁਣ ਲੈ ਝੱਲੀਏ, ਹੁਣ ਤੂੰ ਇੱਥੇ ਆ ਗਈ ਓ, ਫੇਰ ਪਤਾ ਨਹੀਂ ਆਣਾ। ਉਹ ਮੁੜ ਮੁੜ ਕੇ ਐ ਮਾਨਸ ਚੋਲਾ ਹੱਥ ਤੇਰੇ ਨਹੀਂ ਆਣਾ।
ਧਰਮ ਦਾ ਝੂਠਾ ਪਾਪ ਦੀ ਖੈਰ। ਧਰਮ ਦਾ ਝੂਠਾ ਪਾਪ ਦੀ ਖੈਰ। ਆਪਾਂ ਲਾਸਟ ਤੇ ਗਾ ਰਹੇ ਹਾਂ, ਤੁਹਾਡੀ ਆਵਾਜ਼ ਵੀ ਆਉਣੀ ਚਾਹੀਦੀ। ਜਲੰਧਰ ਵਾਲੇ।
ਸਭ ਨੂੰ ਹੋਵੇ ਵਧਾਈ।
ਜੀ ਆਏ ਨੇ, ਸਭ ਨੂੰ ਹੋਵੇ ਵਧਾਈ।
राधा तेरा श्याम हमने मथुरा में देखा, बंसी बजाते हुए, ओ राधा तेरा श्याम देखा, बंसी बजाते हुए, ओ राधा तेरा श्याम देखा। ओ चाट खाऊंगी, पकौड़ा खाऊंगी, कल मोए मारेगा तो काट खाऊंगी।
ਇੱਕ ਵਾਰ ਫਿਰ ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।